ਸਰਕਾਰ NSA ਨੂੰ ਠੀਕ ਠਹਿਰਾ ਰਹੀ ਹੈ। ਇਹਦੇ ਹਿਸਾਬ ਨਾਲ ਮਿੰਟੂ ਜੀ ਕੀ ਹੈ, ਹੁਣ ਰਸਤੇ ਬਲੌਕ ਹੋ ਰਹੇ ਨੇ ਫਿਰ ਰਿਹਾਈ ਵਾਲੇ?
ਵੇਖੋ, NSA ਜੇ ਉਹ ਜਾਇਜ਼ ਠਹਿਰਾ ਰਹੇ ਨੇ, ਹਾਲਾਂਕਿ ਕੋਰਟ ਨੇ ਪ੍ਰਵਾਨਗੀ ਦੇਣੀ ਹੈ ਨਾ, ਆਖਰੀ ਸਹਿਮਤੀ ਤੇ ਕੋਰਟ ਨੇ ਦੇਣੀ ਹੈ ਕਿ ਕੀ ਜੋ ਤੁਸੀਂ ਕਹਿ ਰਹੇ ਹੋ ਜਾਇਜ਼ ਹੈ ਜਾਂ ਨਹੀਂ।
ਜੀ। ਜੀ।
ਹੋਰ ਕੋਰਟ ਦੇ ਵਿੱਚ ਲੜਾਈ ਕਿਸ ਗੱਲ ਦੀ ਹੁੰਦੀ ਹੈ, ਬਹਿਸ ਕਿਸ ਗੱਲ ਦੀ ਹੁੰਦੀ ਹੈ ਕਿ ਦੋ ਧਿਰਾਂ ਨੇ ਆਪੋ ਆਪਣੇ ਉੱਥੇ ਆਰਗੂਮੈਂਟ ਰੱਖ ਦਿੱਤੇ ਜਨਾਬ।
ਬਿਲਕੁਲ ਬਿਲਕੁਲ। ਜੀ।
ਹੁਣ ਇੱਥੇ ਕੋਰਟ ਨੇ ਡਿਸੀਜਨ ਲੈਣਾ ਆ ਨਾ ਕਿ ਬਈ ਆਹ ਫੈਸਲਾ ਬਣਦਾ ਹੈ।
ਹੂੰ ਹੂੰ ਜੀ।
ਸਰਕਾਰ ਨੇ ਜਾ ਕੇ, ਅੱਛਾ, ਪਹਿਲੀ ਗੱਲ ਤੇ ਇਹ ਆ ਕਿ ਜਿਹੜੀ ਥਿਊਰੀ ਦਿੱਤੀ ਜਾਂਦੀ ਹੈ ਕਿ amritpal singh ਆਰਐਸਐਸ ਦਾ ਜਾਂ ਭਾਜਪਾ ਦਾ ਬੰਦਾ ਹੈ, ਮੇਰੇ ਖਿਆਲ ਦੇ ਨਾਲ ਨੱਬੇ ਫੀਸਦ ਉਹ ਡਿੱਗਦੀ ਹੈ, ਕਿਉਂਕਿ ਉਹ ਤੇ ਹਾਲੇ ਵੀ ਜੇਲ੍ਹ 'ਚ ਤਾੜ ਕੇ ਰੱਖਣਾ ਚਾਹੁੰਦੇ ਆ।
ਜੀ। ਬਿਲਕੁਲ।
ਤੇ ਜੇ ਉਹਨਾਂ ਨੂੰ ਕੋਈ ਰਾਜਨੀਤਿਕ ਮਫਾਦ ਪਲਦੇ ਦੀਂਹਦੇ ਹੋਣ ਤੇ ਫਿਰ ਤੇ ਉਹ ਖੁੱਲ੍ਹਾ ਛੱਡਣ ਕਿ ਇਹ ਖਾਲਿਸਤਾਨ ਦੀ ਗੱਲ ਕਰੇਗਾ, ਸਾਡੀ ਹਿੰਦੂ ਵੋਟ ਪੋਲਰਾਈਜ਼ ਹੋਏਗੀ ਦੂਸਰੀਆਂ ਸਟੇਟਾਂ 'ਚ ਵੀ।
ਜੀ ਜੀ। ਬਿਲਕੁਲ। ਹੂੰ ਜੀ।
ਇਹ ਮੇਰਾ ਮੰਨਣਾ ਹੈ, ਕੋਈ ਮੰਨੇ ਨਾ ਮੰਨੇ, ਮੈਂ ਨਾ ਕਿਸੇ ਦਾ ਸਮਰਥਕ ਹਾਂ ਤੇ ਨਾ ਨਾ ਵਿਰੋਧ ਕਰਦਾ ਮੈਂ, ਮਤਲਬ ਕਿ ਮੈਂ ਥਿਊਰੀ ਦੇ ਲਿਹਾਜ਼ ਨਾਲ ਗੱਲ ਕਰ ਰਿਹਾ।
ਬਿਲਕੁਲ। ਜੀ। ਹੂੰ।
ਤੇ ਦੂਜੀ ਚੀਜ਼ ਜਿਹੜੀ ਹੈ ਉਹ ਇਹ ਆ ਕਿ ਅਸਲ ਦੇ ਵਿੱਚ ਹੁਣ NSA ਨੂੰ ਜਿਹੜਾ ਚੈਲੰਜ ਕੀਤਾ ਗਿਆ, ਉਹਦੇ ਤੇ ਜਿਹੜੀ ਬਹਿਸ ਹੋਣੀ ਆ, ਉਹ ਜਿਹੜੀ ਤੁਸੀਂ ਗੱਲ ਕਹੀ ਆ ਕਿ ਜਾਇਜ਼ ਆ ਜਾਂ ਨਜਾਇਜ਼ ਆ, ਉਹ ਕੋਰਟ ਨੇ ਤੈਅ ਕਰਨਾ।
ਜੀ। ਹੂੰ। ਜੀ।
ਪਰ ਇਹਨਾਂ ਨੇ ਜਾ ਕੇ ਜਿਹੜੀ ਕਹਿ ਲਓ ਕਿ ਇਹਨਾਂ ਦੀ ਘੜੀ ਘੜਾਈ ਗੱਲ ਹੁੰਦੀ ਆ ਕਿ ਵੇਖੋ ਜੀ ਇਹ NSA ਜਾਇਜ਼ ਆ, ਪੰਜਾਬ ਸਟੇਟ ਨੇ ਵੀ ਇਹੋ ਕਿਹਾ
ਜੀ।
ਕਿ ਬਈ ਇਹਨਾਂ ਦੇ ਜੇਲ੍ਹ 'ਚ ਹੁੰਦਿਆਂ ਵੀ ਵੱਖਵਾਦੀਆਂ ਨਾਲ ਸੰਬੰਧ ਨੇ ਵਗੈਰਾ ਵਗੈਰਾ, ਕਿ ਜੋ ਅਸੀਂ ਇਹਨਾਂ ਤੋਂ ਬਿਜਲਈ ਯੰਤਰ ਫੜੇ ਨੇ, ਬਿਜਲਈ ਯੰਤਰ ਮਤਲਬ ਕਿ ਆ ਜਿਹੜੇ ਤੁਸੀਂ ਲਾ ਲਓ ਕਿ ਗੈਜਟਸ ਕਹਿ ਦਿੰਦੇ ਜਿਨ੍ਹਾਂ ਨੂੰ ਆਪਾਂ ਮੋਬਾਈਲ ਫੋਨ ਵਗੈਰਾ ਵਗੈਰਾ, ਕਿ ਜੇ ਤੁਸੀਂ ਆਖੋ ਤੇ ਇੰਟੈਲੀਜੈਂਸ ਦੀਆਂ ਰਿਪੋਰਟਾਂ ਜਾਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਕਿ ਅਸੀਂ ਸੀਲਬੰਦ ਲਿਫਾਫੇ 'ਚ ਤੁਹਾਨੂੰ ਵੀ ਸੌਂਪ ਸਕਦੇ ਹਾਂ, ਕਿਉਂਕਿ ਹੁਣ ਇੱਦਾਂ ਦੀਆਂ ਜਿਹੜੀਆਂ ਖੁਫੀਆ ਰਿਪੋਰਟਾਂ ਹੁੰਦੀਆਂ ਨੇ ਜਾਂ ਜਾਣਕਾਰੀਆਂ ਹੁੰਦੀਆਂ ਨੇ, ਉਹ ਸਿੱਧੇ ਤੌਰ ਤੇ ਨਹੀਂ ਰੱਖੀਆਂ ਜਾਂਦੀਆਂ, ਇਹਦੇ 'ਚ ਕੋਈ ਸ਼ੱਕ ਨਹੀਂ।
ਬਿਲਕੁਲ। ਹੂੰ। ਜੀ। ਜੀ ਜੀ, ਮੋਬਾਈਲ ਫੋਨ ਵਗੈਰਾ, ਜੀ ਜੀ। ਜੀ। ਜੀ ਜੀ, ਸਾਹਮਣੇ ਨਹੀਂ ਲਿਆਂਦੀਆਂ ਜੀ।
ਵੈਸੇ ਇਹਨਾਂ ਨੇ ਪਹਿਲਾਂ ਵੀ ਇਹ ਗੱਲ ਆਖੀ ਸੀਗੀ।
ਜੀ।
ਹੁਣ ਕੇਂਦਰ ਸਰਕਾਰ ਦਾ ਵੀ ਇਹੋ ਕਹਿਣਾ ਹੈ, ਪੰਜਾਬ ਸਰਕਾਰ ਦਾ ਵੀ ਇੱਕੋ ਸੁਰ 'ਚ, ਯਾਨੀ ਦੋਨੇ ਸਰਕਾਰਾਂ, ਅੱਗੇ ਵੀ ਆਪਾਂ ਇਹ ਗੱਲਾਂ ਕੀਤੀਆਂ ਹੋਈਆਂ ਨੇ ਕਿ ਇਹਦੇ 'ਚ ਇਹੀ ਆ ਕਿ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ, ਕਿਉਂਕਿ ਦੇਖੋ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓਗੇ ਤੁਹਾਨੂੰ ਇੱਕ ਗੱਲ, ਕਿਉਂਕਿ ਸਾਨੂੰ ਇਹ ਚੀਜ਼ਾਂ ਭੁੱਲਦੀਆਂ ਨਹੀਂ, ਪੰਜਾਬ ਦੇ ਵਿੱਚ ਜਦੋਂ ਇਹ ਕ੍ਰੈਕਡਾਊਨ ਅੰਜਾਮ ਦਿੱਤਾ ਗਿਆ ਸੀ ਤਾਂ ਸਭ ਤੋਂ ਪਹਿਲਾਂ ਆਈ ਵਰਲਡ ਦੇ ਪੇਜ ਨੂੰ ਨੁਕਸਾਨ ਹੋਇਆ ਸੀਗਾ।
ਜੀ। ਜੀ।
ਉਸ ਤੋਂ ਬਾਅਦ ਤੇ ਬਹੁਤ ਇਹਨਾਂ ਨੇ ਨੁਕਸਾਨ ਪਹੁੰਚਾਏ ਸਨ।
ਹੂੰ ਹੂੰ
ਅਸੀਂ ਪਹਿਲੇ ਸੀਗੇ ਜਿਹੜੇ ਇੱਕ ਦਿਨ ਪਹਿਲਾਂ ਹੀ ਨਿਸ਼ਾਨੇ ਤੇ ਆ ਗਏ ਸੀਗੇ।
ਜੀ।
amritpal singh ਤੇ ਜੋ ਕ੍ਰੈਕਡਾਊਨ ਹੋਣਾ ਸੀਗਾ, ਉਹ ਤੋਂ ਇੱਕ ਦਿਨ ਪਹਿਲਾਂ ਹੀ ਅਸੀਂ ਨਿਸ਼ਾਨੇ ਤੇ ਆ ਚੁੱਕੇ ਸਾਂ।
ਜੀ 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 ਹੂੰ
ਖੈਰ ਚਲੋ ਛੱਡ ਦਿਓ ਗੱਲਾਂ, ਉਹ ਤੇ ਅਸੀਂ ਰੁਦਨ ਰੋਣਾ ਬਥੇਰਾ ਕਰ ਚੁੱਕੇ ਹਾਂ ਮਾਨ ਸਾਹਿਬ ਦਾ, ਮਤਲਬ ਕਿ ਮਾਨ ਸਾਹਿਬ ਨੂੰ ਰੋ ਚੁੱਕੇ ਹਾਂ ਅਸੀਂ ਕਿ ਤੁਸੀਂ ਯਾਰ ਇਹ ਗਲਤ ਕੀਤਾ ਸਾਡੇ ਨਾਲ।
ਜੀ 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 ਨਹੀਂ, ਪਾਲਿਸੀਜ਼ ਵਗੈਰਾ ਨੂੰ ਜੋ ਵੀ।
ਚਲੋ ਜੋ ਵੀ ਹੈ ਇਹਨਾਂ ਦੇ, ਹਾਂਜੀ ਅਸੀਂ ਰੋਏ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਅਸੀਂ ਫਿਰ ਵੀ ਖੜੇ ਹੋਏ ਹਾਂ।
ਜੀ
ਦੁਬਾਰਾ ਇਹਨਾਂ ਨੇ ਡੇਗਿਆ, ਅਸੀਂ ਫਿਰ ਖੜੇ ਹੋਏ ਹਾਂ, ਤਾਕਤ ਨਾਲ ਖੜੇ ਹੋਏ ਹਾਂ, ਕੋਈ ਚੱਕਰ ਨਹੀਂ ਹੈਗਾ।
ਜੀ ਬਿਲਕੁਲ।
ਤੁਸੀਂ ਜਿੰਨੀ ਵਾਰੀ ਡੇਗੋਗੇ ਅਸੀਂ ਉਨੀ ਵਾਰੀ ਫਿਰ ਉਠਾਂਗੇ।
ਹੂੰ
ਗੱਲ ਇਹ ਆ ਕਿ ਇਸ ਤੋਂ ਬਾਅਦ ਹੁਣ ਜੇ ਤੁਸੀਂ ਦੇਖੋਗੇ ਉਹ ਕਹਾਣੀ ਜਿਹੜੀ ਅੰਜਾਮ ਦਿੱਤੀ ਜਾਂਦੀ ਹੈ, ਮਾਨ ਸਾਹਿਬ ਦਿੱਲੀ ਜਾਂਦੇ ਆ, ਦਿੱਲੀ ਜਾਂਦੇ ਆ ਅਮਿਤ ਸ਼ਾਹ ਦੇ ਨਾਲ ਇਹ ਚਾਹ ਪੀ ਕੇ ਨਿਕਲਦੇ ਆ।
ਜੀ। ਜੀ।
ਉਹ ਤੋਂ ਕੁਝ ਦਿਨਾਂ ਬਾਅਦ ਹੀ ਇਹ ਸਭ ਕੁਝ ਹੁੰਦਾ ਹੈ।
ਬਿਲਕੁਲ।
ਤਾਂ ਅਸੀਂ ਉਦੋਂ ਵੀ ਉਸ ਟਾਈਮ ਦੇ ਵਿੱਚ ਵੀ ਕਿਹਾ ਸੀਗਾ ਕਿ ਇਹ ਨਾ ਤੇ ਇਕੱਲੇ ਮਾਨ ਸਾਹਿਬ ਦਾ ਫੈਸਲਾ ਹੈ, ਨਾ ਇਕੱਲੇ ਅਮਿਤ ਸ਼ਾਹ ਦਾ ਫੈਸਲਾ ਹੈ।
ਜੀ। ਹੂੰ
ਇਹ ਫੈਸਲਾ ਲਿਆ ਗਿਆ ਰਲ ਕੇ ਮਿੱਥ ਕੇ, ਤੇ ਜੇ ਰਲਿਆ ਮਿਲਿਆ ਹੈ ਜਿਹੜਾ ਸ਼ਬਦ ਤੁਸੀਂ ਇਸਤੇਮਾਲ ਕਰ ਰਹੇ ਹੋ, ਤਾਂ ਫਿਰ ਉੱਥੇ ਰਾਏ ਮੁਤ ਮੁਤਫਿਕ ਕਿਉਂ ਨਾ ਹੋਏਗੀ?
ਰਲਿਆ ਮਿਲਿਆ, ਬਿਲਕੁਲ। ਜੀ। ਬਿਲਕੁਲ।
ਉੱਥੇ ਮੁਖਤਲਿਫ ਯਾਨੀ ਵੱਖੋ ਵੱਖਰੀ ਰਾਏ ਕਿਵੇਂ ਹੋਏਗੀ? ਉਹ ਤਾਂ ਦੋਨੇ ਹੀ ਕੋਰਟ 'ਚ ਜਾ ਕੇ ਇੱਕੋ ਗੱਲ ਹੀ ਕਹਿਣਗੇ ਨਾ।
ਹੂੰ ਇੱਕੋ ਹੀ ਹੋਏਗੀ। ਜੀ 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 ਬਿਲਕੁਲ ਸਰ।
ਮੈਂ ਉਸ ਚੀਜ਼ ਨੂੰ ਤਾਂ ਹੀ ਰਿਲੇਟ ਕਰ ਰਿਹਾ ਕਿ ਜਦੋਂ ਕ੍ਰੈਕਡਾਊਨ ਜਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਰਲ ਕੇ ਅੰਜਾਮ ਦਿੱਤੀਆਂ ਗਈਆਂ ਨੇ, ਤਾਂ ਸੁਰ ਉੱਥੇ ਵੱਖੋ ਵੱਖਰੇ ਕਿਵੇਂ ਹੋ ਸਕਦੇ ਆ?
ਹੂੰ ਜੀ। ਹੂੰ ਬਿਲਕੁਲ।
ਉਹਨਾਂ ਨੇ NSA ਨੂੰ ਜਾਇਜ਼ ਠਹਿਰਾਉਣਾ। ਮੇਰੀ ਅੱਜ ਗੱਲ ਖਾਰਾ ਸਾਹਿਬ ਨਾਲ ਹੋਈ ਆ, ਇਮਾਨ ਸਿੰਘ ਖਾਰਾ ਸਾਹਿਬ ਨਾਲ, ਕਿਉਂਕਿ ਜਿਹੜਾ ਇਹਨਾਂ ਨੇ ਰਿਕਾਰਡ ਤੇ ਲੈ ਆਂਦਾ ਨਾ ਕਿ Dibrugarh Jail ਦੇ ਵਿੱਚੋਂ ਜਿਹੜੇ ਮੋਬਾਈਲ ਬਰਾਮਦ ਹੋਏ ਆ ਜੀ, ਉਹਨਾਂ ਦੇ ਵਿੱਚੋਂ ਇਹ ਗੱਲ ਪ੍ਰਤੱਖ ਤੌਰ ਤੇ ਸਾਹਮਣੇ ਆਉਂਦੀ ਆ ਕਿ ਇਹਨਾਂ ਦੇ ਵੱਖਵਾਦੀਆਂ ਦੇ ਨਾਲ ਸੰਪਰਕ ਜਿਹੜੇ ਆ ਜਿਉਂ ਦੇ ਤਿਉਂ ਆ, ਯਾਨੀ ਜਾਇਜ਼ ਠਹਿਰਾਉਣ ਦਾ ਇੱਕ ਇਹਨਾਂ ਨੇ ਤਰਕ ਦਿੱਤਾ ਕਿ ਵੇਖੋ ਜੀ, ਇਹ ਜੇਲ੍ਹ ਦੇ ਵਿੱਚ ਬੈਠੇ ਵੀ ਦੇਸ਼ ਵਿਰੋਧੀ ਬੰਦਿਆਂ ਦੇ ਨਾਲ ਸੰਪਰਕ 'ਚ ਨੇ, ਤੇ ਜੇ ਇਹ ਜੇਲ੍ਹ ਦੇ ਵਿੱਚ ਬੈਠੇ ਹੀ ਦੇਸ਼ ਵਿਰੋਧੀ ਗਤੀਵਿਧੀ ਨੂੰ ਅੰਜਾਮ ਦੇ ਰਹੇ ਆ, ਤੇ ਖੁੱਲੇ ਰੂਪ 'ਚ ਫਿਰ ਇਹਨਾਂ ਨੂੰ ਛੱਡ ਕੇ ਕੀ ਕਰੋਗੇ?
ਜੀ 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 ਜੀ। ਸੰਪਰਕ 'ਚ ਹੈ ਜੀ। ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸਮਝਦੇ ਹੋ ਨਾ ਗੱਲ ਨੂੰ?
ਜੀ।
ਡੂੰਘਾਈ 'ਚ ਨਾਪੋ।
ਉਹਨਾਂ ਨੇ ਇੱਕ ਬੇਸ ਹੀ ਇਸ ਚੀਜ਼ ਦਾ ਲਿਆ ਪੂਰਾ।
ਬਿਲਕੁਲ ਗੱਲ ਨੂੰ ਡੂੰਘਾਈ 'ਚ ਜਦੋਂ ਨਾਪੀਏ ਨਾ, ਕਿਉਂਕਿ ਕੋਰਟਾਂ 'ਚ ਕਹੀ ਗੱਲ, ਮੀਡੀਆ ਦੇ ਵਿੱਚ ਆਈ ਗੱਲ ਉਹ ਬਹੁਤ ਬਦਲ ਜਾਂਦੀ ਹੈ।
ਜੀ ਜੀ।
ਮੀਡੀਆ 'ਚ ਇੱਕ ਲਾਈਨ ਦੀ ਗੱਲ ਹੁੰਦੀ ਆ, ਉੱਥੇ ਉਹ ਗੱਲ ਐਕਸਪਲੇਨ ਕਰਕੇ ਦਸਾਂ 'ਚ ਕਹੀ ਹੋ ਸਕਦੀ ਹੈ।
ਹੂੰ ਬਿਲਕੁਲ। ਜੀ।
ਤਾਂ ਇਹਨੂੰ ਡੂੰਘਾਈ ਦੇ ਨਾਲ ਜੇ ਦੇਖੋਗੇ ਤੇ ਸਿੱਟਾ ਇਹਦਾ ਉਹ ਨਿਕਲਦਾ।
ਜੀ।
ਹੁਣ ਮੈਂ ਜਿਹੜਾ ਮਤਲਬ ਕਿ ਇਹਦੇ ਵਿੱਚੋਂ ਇੱਕ ਹੋਰ ਸਵਾਲ ਪੈਦਾ ਕੀਤਾ, ਜਿਹੜਾ ਮੈਂ ਇਮਾਨ ਸਿੰਘ ਖਾਰਾ ਸਾਹਿਬ ਦੇ ਵੀ ਸਾਹਮਣੇ ਰੱਖਿਆ ਸੀਗਾ।
ਜੀ।
ਸਵੇਰੇ ਸਵੇਰੇ ਗੱਲ ਹੋਈ, ਕਿਉਂਕਿ ਬਾਅਦ ਚ ਬਿਜ਼ੀ ਹੋ ਜਾਂਦੇ ਆ ਅਕਸਰ ਵਕੀਲ ਨੇ।
ਹਾਂਜੀ।
ਖਾਰਾ ਸਾਹਿਬ ਨੂੰ ਮੈਂ ਕਿਹਾ ਕਿ ਦੇਖੋ, ਤੁਹਾਡੇ ਇਸ ਮਾਮਲੇ ਦੇ ਵਿੱਚ ਚਲੋ ਜੋ ਵੀ ਹੈ, ਵਕੀਲ ਤੇ ਸ਼ਾਇਦ ਬੈਂਸ ਸਾਹਿਬ ਹੈ, ਪਰ ਕਿਉਂਕਿ ਉਹ ਇਸ ਟੀਮ ਦਾ ਹਿੱਸਾ ਨੇ, ਜੋ amritpal singh ਦੀ ਟੀਮ ਹੈ ਉਹਦਾ ਹਿੱਸਾ ਨੇ।
ਜੀ, ਹਾਂਜੀ,
ਮੈਂ ਕਿਹਾ ਖਾਰਾ ਸਾਹਿਬ, ਜੇ ਰਿਕਾਰਡ ਤੇ ਉਹ ਮੋਬਾਈਲ ਜਾਂ ਯੰਤਰ ਇਹ ਕਹਿ ਕੇ ਆ ਰਹੇ ਨੇ ਕਿ ਇਹਨਾਂ ਦੇ ਤਾਲੁਕ ਜਾਂ ਸੰਪਰਕ ਹਾਲੇ ਵੀ ਹੈਗੇ ਆ,
ਜੀ ਜੀ,
ਤੇ ਜਿਹੜਾ ਉਸ ਕੇਸ ਦੇ ਵਿੱਚ ਜੇਲ੍ਹ ਸੁਪਰੀਡੈਂਟ ਹੈ ਉਹਦੇ ਤੇ ਤਾਂ ਯੂਏਪੀਏ ਲੱਗਾ ਫਿਰ।
ਹੂੰ ਹੂੰ
ਇਹਦਾ ਮਤਲਬ ਹੈ ਕਿ ਜੇ ਮੰਨ ਲਓ NSA ਖਤਮ ਵੀ ਹੁੰਦਾ ਹੈ ਤੇ ਕੀ ਗਰੰਟੀ ਆ ਕਿ ਉਸ ਤੋਂ ਬਾਅਦ amritpal singh ਨੂੰ ਯੂਏਪੀਏ 'ਚ ਨਾ ਰੱਖਣਗੇ?
ਜੀ, ਹੂੰ ਬਿਲਕੁਲ, ਉਧਰੋਂ ਇੱਧਰ ਫਿਰ ਸ਼ਿਫਟ ਕਰ ਦੇਣਾ ਫਿਰ।
ਮੇਰੇ ਇਸ ਸਵਾਲ ਤੇ ਖਹਿਰਾ ਸਾਹਿਬ ਨੇ ਕਿਹਾ ਕਿ ਹਾਂ, ਐਫ ਆਈ ਆਰ ਤੇ ਅਸੀਂ ਵੀ ਡਾਊਨਲੋਡ ਕੀਤੀ, ਅਸੀਂ ਲੱਭ ਲਈ ਕਿਸੇ ਤਰੀਕੇ ਨਾਲ, ਹਾਲਾਂਕਿ ਉਹ ਐਫ ਆਈ ਆਰ ਆਮ ਤੁਹਾਨੂੰ ਲੱਭੇਗੀ ਨਹੀਂ।
ਜੀ ਜੀ ਜੀ।
ਖਹਿਰਾ ਸਾਹਿਬ ਨੇ ਕਿਹਾ ਕਿ ਬਿਲਕੁਲ ਗੱਲ ਤੇ ਠੀਕ ਹੈ ਤੁਹਾਡੀ, ਹੋ ਸਕਦਾ ਬਈ, ਕਿਉਂਕਿ ਐਫ ਆਈ ਆਰ ਜਿਹੜੀ ਬਾਈ ਨੇਮ ਤੇ ਇਕੱਲੇ ਸੁਪਰਡੈਂਟ ਤੇ ਆ, ਪਰ ਉਹਦੇ 'ਚ ਅਨਆਇਡੈਂਟੀਫਾਈਡ ਦਾ ਜ਼ਿਕਰ ਹੈ
ਹੂੰ ਜੀ, ਹੂੰ
ਤੇ ਉਹ ਕਿਸੇ ਵੇਲੇ ਵੀ ਪੁਲਿਸ ਜਿਹੜੀ ਆ ਨੋਮੀਨੇਟ ਕਰ ਸਕਦੀ ਹੈ ਬਾਈ ਨੇਮ।
ਕਰ ਸਕਦੇ, ਬਿਲਕੁਲ।
ਇਹ ਖਾਰਾ ਸਾਹਿਬ ਦੀ ਸਟੇਟਮੈਂਟ ਸੀ, ਜਿਹੜੇ ਕਿ ਖੁਦ ਐਡਵੋਕੇਸੀ ਕਰਦੇ ਆ ਤੇ amritpal singh ਦੇ ਮਾਮਲੇ ਦੇ ਵਿੱਚ ਅਕਸਰ ਤੁਹਾਨੂੰ ਟੈਲੀਵਿਜ਼ਨ ਡਿਬੇਟਾਂ 'ਚ ਵੀ ਨਜ਼ਰ ਆਉਂਦੇ ਨੇ।
ਜੀ, ਜੀ ਜੀ।
ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਇਹ ਪੋਸੀਬਲ ਹੈ। ਮੈਂ ਕਿਉਂਕਿ ਸਵਾਲ ਕੀਤਾ ਸੀ ਕਿ ਕੀ ਕਿਸੇ ਵੇਲੇ ਵੀ ਪੁਲਿਸ ਇਸ ਖਾਲੀ ਛੱਡੇ ਖਾਨੇ 'ਚ ਕਿਸੇ ਬੰਦੇ ਨੂੰ ਨੋਮੀਨੇਟ ਕਰ ਸਕਦੀ ਹੈ?
ਹੂੰ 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 ਜੀ ਕਰ ਸਕਦੀ ਹੈ, ਨਾ ਪਾ ਸਕਦੇ, ਬਿਲਕੁਲ
ਤਾਂ ਉਹਨਾਂ ਕਿਹਾ ਕਿ ਬਿਲਕੁਲ ਬਿਲਕੁਲ ਪੋਸੀਬਲ ਹੈ।
ਜੀ।
ਮਤਲਬ ਕਿ ਇਹ ਗੱਲ ਜਿਹੜੀ ਹੈ ਨਾ, ਉਹ ਕਾਫੀ ਦਿਨਾਂ ਤੋਂ ਕਹਿ ਲਓ ਕਿ ਕਲੀਅਰ ਨਹੀਂ ਸੀ ਹੋ ਰਹੀ,
ਜੀ।
ਤਾਂ ਇਹ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਦੂਸਰਾ ਵਿਸ਼ਾ ਬਣ ਗਿਆ ਕਿ ਜੇਕਰ NSA ਟੁੱਟਦਾ ਵੀ ਆ, ਤੁਸੀਂ ਕਿਹਾ ਕਿ ਕੀ ਬਣੇਗਾ ਕੀ ਨਹੀਂ ਬਣੇਗਾ, ਤਾਂ ਮੈਂ ਉਸ ਤੋਂ ਵੀ ਅੱਗੇ ਤੁਹਾਨੂੰ ਇੱਕ ਸਵਾਲ, ਕਿਉਂਕਿ ਹੁਣ ਦੇਖੋ ਕੀ ਹੋਣਾ ਭਵਿੱਖ 'ਚ ਆਪਣੇ ਹੱਥ ਨਹੀਂ ਹੁੰਦਾ।
ਹੂੰ ਹੂੰ ਜੀ, ਜੀ।
ਅਸੀਂ ਜੋ ਵੀ ਰਿਕਾਰਡ ਤੇ ਆਉਂਦਾ ਜਾਂ ਕਾਗਜ਼ੀ ਪੱਤਰੀ ਜੋ ਪੜ੍ਹਦੇ ਸੁਣਦੇ ਜਾਂ ਸਾਨੂੰ ਕੰਮ ਕਰਦੇ ਹਾਂ ਸਟੇਟਮੈਂਟਾਂ ਦੇ ਦੌਰਾਨ ਸਮਝਣ ਨੂੰ ਮਿਲਦਾ, ਅਸੀਂ ਤੇ ਉਹੀ ਚੀਜ਼ਾਂ ਡਿਲੀਵਰ ਕਰ ਸਕਦੇ ਹਾਂ ਨਾ।
ਜੀ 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 ਜੀ।
ਤਾਂ ਉਹਦੇ ਵਿੱਚ ਇਸ ਚੀਜ਼ ਦੀ ਸੰਭਾਵਨਾ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਕੀ ਹੋਏਗਾ, ਵਾਜਬ ਹੈ ਜਾਂ ਗੈਰ ਵਾਜਬ ਹੈ, ਉਹ ਕੋਰਟ ਜੇ ਗੈਰ ਵਾਜਬ ਵੀ ਠਹਿਰਾ ਦਿੰਦਾ ਹੈ NSA ਨੂੰ, ਤਾਂ ਉਹ ਐਫ ਆਈ ਆਰ ਤਾਂ ਹਾਲੇ ਵੀ ਐਗਜ਼ਿਸਟ ਕਰ ਰਹੀ ਹੈ ਜਿਹਦੇ 'ਚ ਇਹਨਾਂ ਨੇ, ਤੁਸੀਂ ਸੋਚ ਕੇ ਦੇਖੋ ਨਾ ਕਿ ਪੁਲਿਸ ਦੀ ਕਹਾਣੀ ਮੁਤਾਬਕ ਕਿ ਸੁਪਰੀਡੈਂਟ ਨੇ ਇਹ ਸਭ ਕੁਝ ਲੰਘਾਇਆ, ਜੇ ਉਹ ਯੂਏਪੀਏ ਤਹਿਤ ਦੋਸ਼ੀ ਹੈ ਤੇ ਜਿਸ ਤੋਂ ਬਰਾਮਦੀ ਦਿਖਾਈ ਹੈ, ਫਿਰ ਉਹਨੂੰ ਕਿਵੇਂ ਛੱਡਣਗੇ?
ਜੀ, ਬਿਲਕੁਲ ਬਿਲਕੁਲ, ਬਾਕੀ ਪਈ ਹੈ ਜੀ। ਜੀ ਹੂੰ ਜੀ, ਬਿਲਕੁਲ, ਉਹਨੂੰ ਕਿਵੇਂ ਛੱਡਣਗੇ?
ਇਹ ਮੇਰੇ ਸਵਾਲ ਦਾ ਜਵਾਬ ਖਾਰਾ ਸਾਹਿਬ ਨੇ ਸਪਸ਼ਟ ਨਹੀਂ ਦਿੱਤਾ, ਪਰ ਸਹਿਮਤ ਜ਼ਰੂਰ ਹੋਏ ਕਿ ਹਾਂਜੀ, ਨੋਮੀਨੇਸ਼ਨ ਕਿਸੇ ਵੀ ਬੰਦੇ ਦੀ ਖੁੱਲੀ ਛੱਡੀ ਐਫ ਆਈ ਆਰ ਦੇ ਵਿੱਚ ਹੋ ਸਕਦੀ ਆ।
ਜੀ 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 ਜੀ। ਮਿੰਟ ਮੈਂ ਕੁਝ ਕਮੈਂਟ ਪੜ੍ਹ ਲਵਾਂ, ਆਪਾਂ ਹੋਰ ਗੱਲ ਕਰਦੇ ਹਾਂ।
ਲਓ ਸਰ, ਲਓ ਜੀ।
ਕਹਿ ਰਹੇ ਨੇ ਬਲਵਿੰਦਰ ਸਿੰਘ ਜੀ ਕਿ ਬਿਜਲੀ ਯੰਤਰਾ ਛੜਯੰਤਰ ਰਚਿਆ ਹੀ ਇਹਨਾਂ ਨੇ NSA ਵਧਾਉਣ ਕਰਕੇ ਹੈ ਕਹਿੰਦੇ।
ਸਾਹਿਬ ਕੱਲ੍ਹ ਨੂੰ ਕਹਿ ਰਹੇ ਕਿ ਭੜਕਾਊ ਗਾਣੇ ਫੋਟੋ ਤੇ ਲਾਉਣ ਕਰਕੇ ਵੀ ਉਹ ਕਹਿੰਦੇ ਕਿ ਯੂਥ ਜਿਹੜੀ ਹੈ ਤੁਹਾਡੀ ਉਹ ਵੱਖਵਾਦੀ ਸੋਚ ਰੱਖਣ ਲੱਗ ਗਈ ਹੈ, ਇਹ ਕਾਰਨ ਵੀ ਉਹਨਾਂ ਨੇ ਵਿੱਚ ਦੱਸਿਆ ਜੀ।
ਜੀ। ਹੋ ਸਕਦਾ ਸਭ ਇਸ ਤਰ੍ਹਾਂ ਦੇ ਵੀ ਆਰਗੂਮੈਂਟ ਗਏ ਹੋਣ, ਪਰ ਗੱਲ ਇਹ ਆ ਕਿ ਮੇਨਲੀ ਤਾਂ ਇਹ ਹੈ ਕਿ NSA ਜਾਇਜ਼ ਹੈ ਜਾਂ ਨਹੀਂ।
ਜੀ। ਜੀ।
ਤੇ ਉਸ ਤੋਂ ਬਾਅਦ ਜਿਵੇਂ ਆਪਾਂ ਇੱਕ ਸਵਾਲ ਹੋਰ ਖੜਾ ਕੀਤਾ ਹੈ ਕਿ ਜੇ NSA ਟੁੱਟ ਵੀ ਜਾਂਦਾ ਹੈ, ਕੀ ਰਿਹਾਈ ਦਾ ਰਸਤਾ ਖੁੱਲ੍ਹਾ ਹੈ?
ਹੂੰ
ਤਾਂ ਮੇਰੇ ਖਿਆਲ ਦੇ ਨਾਲ ਨਹੀਂ, ਕਿਉਂਕਿ ਦਰਜਨ ਭਰ ਹੋਰ ਮੁਕੱਦਮੇ ਜਿਹੜੇ ਆ ਉਹ ਵੀ ਪੈਂਡਿੰਗ ਪਏ ਨੇ, ਉਹਨਾਂ 'ਚ ਇਹਨਾਂ ਨੇ ਗ੍ਰਿਫਤਾਰੀਆਂ ਨਹੀਂ ਪਾਈਆਂ।
ਨਹੀਂ ਜੀ। ਹੂੰ ਉਹ ਬਾਕੀ ਪਏ ਨੇ ਜੀ।
ਉਹ ਵੀ ਇੱਕ ਚਲਾਕੀ ਹੁੰਦੀ ਹੈ ਕਿ ਫਰਜ਼ ਕਰੋ ਜੇ ਉਹਨਾਂ ਸਾਰਿਆਂ 'ਚ ਜਿਵੇਂ ਅਜਨਾਲਾ ਵਾਲਾ ਕੇਸ ਹੋ ਗਿਆ ਜਾਂ ਇੱਕ ਹੋਰ ਕੁੱਟਮਾਰ ਦਾ ਮਾਮਲਾ ਹੋ ਗਿਆ ਜਾਂ ਵਗੈਰਾ ਵਗੈਰਾ ਜਿੰਨੇ ਵੀ ਕੇਸ ਨੇ, ਜੇ ਇਹਨਾਂ 'ਚ ਗ੍ਰਿਫਤਾਰੀ ਪੈ ਜਾਂਦੀ, ਜਿਸ ਦਿਨ ਗ੍ਰਿਫਤਾਰੀ ਪੈ ਗਈ ਉਸ ਦਿਨ ਤੋਂ ਕਸਟਡੀ ਪੈਣੀ ਵੀ ਸਟਾਰਟ ਹੋ ਗਈ ਨਾ,
ਜੀ। ਜੀ। ਹੂੰ ਜੀ ਜੀ ਬਿਲਕੁਲ।
ਤਾਂ ਉਹ ਤੇ ਹੱਥੋਂ ਹੱਥ ਬੇਲ ਮਿਲ ਜੂਗੀ ਤੁਹਾਨੂੰ।
ਹੂੰ
ਕੋਰਟ ਨੇ ਕਹਿਣਾ ਕਿ ਇਹ ਬੰਦੇ ਡੇਢ ਸਾਲ ਤੋਂ ਜਾਂ ਪੌਣੇ ਦੋ ਸਾਲ ਤੋਂ ਸਾਲ ਤੋਂ ਕੈਦ 'ਚ ਆ, ਤੇ ਇਹਨਾਂ ਨੂੰ ਤਾਂ ਬੇਲ ਪਹਿਲੀ ਸੱਟੇ
ਜੀ। ਹੂੰ ਉਹ ਤਾਂ ਬਚਾ ਕੇ ਰੱਖਿਆ ਹੋਇਆ ਇੱਕ ਤਰ੍ਹਾਂ ਨਾਲ।
ਕੋਈ ਇਸ।
ਜੀ
ਹਾਂਜੀ ਬਿਲਕੁਲ, ਤੁਸੀਂ ਆਪ ਸਿਆਣੇ ਹੋ, ਲੋਕਾਂ ਦੇ ਧੀਆਂ ਪੁੱਤ ਸਿਆਣੇ ਹੁੰਦੇ ਆ ਕਿ ਉਹ ਇਸੇ ਕਰਕੇ ਹੀ ਰੱਖੇ ਹੋਏ ਨੇ।
ਜੀ ਜੀ ਧੰਨਵਾਦ। ਹੂੰ ਬਿਲਕੁਲ, ਵੀ ਉਧਰ ਕੱਢਾਂਗੇ ਤੇ ਫਿਰ ਇੱਧਰ ਲਿਆਵਾਂਗੇ।
ਦਲਜੀਤ ਕਲਸੀ ਨੇ ਇਹੀ ਤੇ ਗੁਹਾਰ ਲਾਈ ਸੀਗੀ, ਦਲਜੀਤ ਕਲਸੀ ਨੇ ਇਹੀ ਤੇ ਪਟੀਸ਼ਨ ਪਾਈ ਸੀ ਕਿ ਸਾਡੀ ਗ੍ਰਿਫਤਾਰੀ ਪਾਈ ਜਾਵੇ, ਪੈਂਡਿੰਗ ਕਿਉਂ ਰੱਖਿਆ ਇਸ ਮਾਮਲੇ ਨੂੰ?
ਜੀ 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 ਬਿਲਕੁਲ।
ਤੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨਾਂ ਦੇ ਉਲਝਾ ਹੁੰਦੇ ਨੇ ਸਭ।
ਹੂੰ ਬਿਲਕੁਲ। ਪੀਵੀ ਇਕੱਤੀ ਕਹਿ ਰਹੇ ਨੇ ਕਿ ਅਸਲੀਅਤ 'ਚ ਪੰਜਾਬ ਸਰਕਾਰ ਤੇ ਸਟੇਟ ਦੋਵੇਂ ਰਾਜੀ ਨੇ ਉਹਨਾਂ ਨੂੰ ਬਾਹਰ ਲਿਆਉਣ ਦੇ ਵਿੱਚ।
ਜੀ। ਇਹ ਗੱਲ ਬਿਲਕੁਲ ਤੈਅ ਆ।
ਜੀ।
ਦੇਖੋ ਹੁਣ ਬਾਕੀ ਤਾਂ ਕੋਰਟ ਨੇ ਨਿਰਣਾ ਕਰਨਾ ਸੀ, ਉਹਦੇ ਤੇ ਨਹੀਂ ਜਾਵਾਂਗੇ, ਪਰ ਇੱਥੇ ਇੱਕ ਸੁਰਤਾ ਜ਼ਰੂਰ ਨਜ਼ਰ ਆਉਂਦੀ ਜੀ।
ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ।